ਪਹਿਲਾਂ ਪਹਿਲਾਂ ਨੇ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ, ਇਹਨਾਂ ਨੂੰ ਇਹੀ ਇੱਕ ਬੈਨੀਫਿਟ ਸੀ ਕਿ ਇਹਨਾਂ ਦੀਆਂ ਲੇਡੀਜ਼ ਨੂੰ ਵੋਟਾਂ ਮੰਗਣੀਆਂ ਆਉਂਦੀਆਂ ਸੀ, ਆਪਾਂ ਨੂੰ ਆਉਂਦੀਆਂ ਨਹੀਂ ਸੀ। ਇਹ ਤਾਈਓ ਤਾਂ ਕਹਿੰਦੇ ਸੀ ਆਈਏ ਆਈਏ ਚੁਣ ਕੇ ਆਈਏ, ਇਲੈਕਸ਼ਨ ਮੇ ਆਈਏ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਵੋਟਾਂ ਮੰਗਣੀਆਂ ਆਉਣੀਆਂ ਨਹੀਂ। ਤੇ ਜਦੋਂ ਆਪਾਂ ਸਿੱਖ ਗਏ, ਹੁਣ ਹੁਣ ਮੇਰੀ ਬੇਬੇ ਹੈ, ਤੁਸੀਂ ਦੇਖਿਆ ਹੋਣਾ, ਬਹੁਤ ਵਾਰੀ ਮਿਲੀ ਹੋਣਾ, ਪਤਾ ਹੀ ਲੱਗਦਾ ਵੀ ਉਹ ਮੇਰੀ ਉਹ ਬੇਬੇ ਹੈ, ਕਿਉਂਕਿ ਜਿੰਨਾ ਜਿੰਨਾ ਹਿਊਮਰ, ਜਿੰਨਾ ਉਹ ਮਤਲਬ ਕਰਦੀ ਹੈ। ਉਹ ਕੀ ਕਰਦੀ ਹੈ ਵੋਟਾਂ ਵੇਲੇ? ਉਹ ਕਹਿੰਦੀ ਮੈਨੂੰ ਭਾਈ ਸੱਤ ਅੱਠ ਸੁਮੋਆਂ ਦੇ ਦੇ, ਸੁਮੋ ਕੁਆਲਸ ਜਿਹੜੀ ਵੀ ਉਹ ਲੈ ਲੈਂਦੀ। ਉਹਨੇ ਅੱਠ ਦਸ ਲੇਡੀਜ਼ ਹਰ ਰੋਜ਼ ਹਰੇਕ ਸੁਮੋ 'ਚ ਕਿਸੇ ਨਾ ਕਿਸੇ ਰਿਸ਼ਤੇਦਾਰੀ 'ਚ ਲੈ ਜਾਣਾ, ਇਹਦੀ ਭੂਆ ਦੀ ਕੁੜੀ ਉੱਥੇ ਵਿਆਹੀ ਹੋਈ ਹੈ, ਉੱਥੇ ਚਲੇ ਜਾਣਾ, ਚਾਹ ਪਾਣੀ ਪੀ ਕੇ ਭਾਈ ਇਸ ਵਾਰ ਵੋਟਾਂ ਆਮ ਆਦਮੀ ਪਾਰਟੀ ਨੂੰ। ਜਦੋਂ ਭਾਈ ਅਗਲਾ ਕਹਿੰਦਾ ਮੇਰੀ ਤਾਂ ਕੁੜੀ ਦੇ ਸਹੁਰਿਆਂ ਤੋਂ ਪੂਰੀ ਆ ਗਏ, ਸਾਰੇ ਹੀ ਆਏ ਸੀ ਭਾਈ, ਵੀ ਉਹ ਆਪਾਂ ਤਾਂ ਭਾਈ ਉੱਧਰ ਪਾਵਾਂਗੇ। ਉਹ ਆਪ ਹੀ ਮਨਾ ਲੈਂਦੀ ਹੈ ਫਿਰ ਘਰ ਵਾਲੇ ਨੂੰ ਵੀ ਐਤਕੀ ਹੁਣ ਦੇਖ ਲੈ ਤੇਰੇ ਕਹੇ ਤੇ ਕਿੰਨੀ ਵਾਰੀ ਪਾਤੀਆਂ, ਹੁਣ ਐਤਕੀ ਜੇ ਰੋਟੀ ਖਾਣੀ ਹੈ ਨਾ ਫਿਰ। ਉਹ ਕਹਿੰਦਾ ਜਿਵੇਂ ਕਹੇਂਗੇ ਉਵੇਂ ਕਰ ਲਾਂਗੇ ਬਸ। ਸੋ ਬਹੁਤ ਵੱਡਾ ਯੋਗਦਾਨ ਤੁਹਾਡਾ ਹੋ ਸਕਦਾ ਇਸ 'ਚ ਕਿ ਉਹ ਹਰ ਰੋਜ਼। ਇੱਕ ਵਾਰੀ ਕੀ ਹੋਇਆ, ਮੈਂ ਮੈਂ ਬਠਿੰਡ ਇਲੈਕਸ਼ਨ ਲੜ ਰਿਹਾ ਸੀ ਮੈਂ ਖੁਦ ਉੱਨੀ ਚ ਸੰਗਰੂਰ ਤੋਂ, ਮੇਰੀ ਡਿਊਟੀ ਲੱਗੀ ਬਠਿੰਡੇ। ਮੈਂ ਬਠਿੰਡੇ ਦੇ ਪਿੰਡਾਂ 'ਚ ਫਿਰਾਂ, ਮੈਨੂੰ ਸਾਹਮਣੇ ਮੁੰਡੇ ਗਨਮੈਨ ਕਹਿੰਦੇ ਜੀ ਮੰਮੀ ਵਾਲੀ ਗੱਡੀ ਆ ਰਹੀ ਹੈ। ਮੈਂ ਕਿਹਾ ਮੰਮੀ ਇੱਧਰ ਕਿੱਧਰ ਫਿਰਦੀ ਹੈ ਤਲਵੰਡੀ ਸਾਬੋ ਕਨੀ। ਗੱਡੀ ਰੋਕੀ ਮਿਲੇ, ਮੈਂ ਕਿਹਾ ਮੰਮੀ ਸੰਗਰੂਰ ਡਿਊਟੀ ਨਹੀਂ ਹੈਗੀ ਆਪਣੀ? ਕਹਿੰਦੇ ਹਾਂ ਸੰਗਰੂਰ। ਤੇ ਫਿਰ ਇੱਧਰ ਕਿੱਧਰ ਤਲਵੰਡੀ ਸਾਬੋ ਦਾ ਪਿੰਡ ਨੇ ਇਹ। ਕਹਿੰਦੀ ਸੰਗਰੂਰ ਵਾਸਤੇ ਆਈ ਆ ਪੁੱਤ। ਮੈਂ ਕਿਹਾ ਵੀ ਸੰਗਰੂਰ ਵਾਸਤੇ ਕਿਵੇਂ ਆਈ ਆ? ਨਮੋਲ ਵਾਲਾ ਜਿਹੜਾ ਭੋਲਾ ਹੈ ਉਹਦਾ ਫੁੱਫੜ ਜਿਹੜਾ ਹੈ ਉਹ ਤਲਵੰਡੀ ਸਾਬੋ, ਉਹਦੀ ਭੂਆ ਇੱਥੇ ਵਿਆਹੀ ਹੋਈ ਹੈ ਤਲਵੰਡੀ ਸਾਬੋ, ਉਹਦੇ ਫੁੱਫੜ ਦੀ ਚੱਲਦੀ ਹੈ, ਫੁੱਫੜ ਦੇ ਕਹਿਣ ਤੇ ਸਾਰੀਆਂ ਵੋਟਾਂ ਨਮੋਲ ਵਾਲੀਆਂ ਪੈਣਗੀਆਂ, ਉਹਨੂੰ ਕਹਿਣ ਆਏ ਹੋਏ ਆ। ਮੈਂ ਮੈਂ ਕਿਹਾ ਆਪਾਂ ਨਹੀਂ ਹਾਰਦੇ, ਆਪਾਂ ਨਹੀਂ ਹਾਰਦੇ। ਸੋ ਆਹ ਸਿੱਖ ਲਓ। ਮੈਂ ਤਾਂ ਕਹਿੰਦਾ ਤੁਸੀਂ ਇੱਥੇ ਟ੍ਰੇਨਿੰਗ 'ਚ ਮੇਰੀ ਬੇਬੇ ਨੂੰ ਕੌਣ ਲੈ ਕੇ ਆਈ ਇੱਥੇ? ਉਹ ਦੇਊ ਟ੍ਰੇਨਿੰਗ ਅਸਲੀ ਤੁਹਾਨੂੰ। ਸੋ ਅਗਲੇ ਕੋਈ ਟ੍ਰੇਨਿੰਗ ਕੈਂਪ ਲਾ ਰਹੇ ਹੋ ਨਾ, ਮੇਰੀ ਬੇਬੇ ਨੂੰ ਭਾਵੇਂ ਚੀਫ ਗੈਸਟ ਨਾ ਬਣਾਇਓ, ਬਸ ਉਹਨੂੰ ਇੱਥੇ ਵਿੱਚ ਬਿਠਾ ਦਿਓ ਬਸ। ਉਦੋਂ ਬਾਅਦ ਮਨੀਸ਼ ਭਾਈ ਜਦੋਂ ਵਿੱਚ ਬਿਠਾਤੀ ਮੇਰੀ ਬੇਬੇ, ਉਦੋਂ ਬਾਅਦ ਜੇ ਤੁਹਾਡੇ ਕੋਲੇ ਕੋਈ ਆ ਗਈ ਤਾਂ ਮੈਨੂੰ ਦੱਸਿਓ, ਉਹ ਜਿੱਧਰ ਜਾਊ ਉੱਧਰ ਹੀ ਜਾਣਗੇ ਸਾਰੀ।
ਸੋ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ, ਮਾਂ ਵਰਗਾ ਘਣਛਾਵਾਂ ਬੂਟਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਏ, ਲੈ ਕੇ ਜੀਹਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਇਹ ਮਾਵਾਂ ਦਾ ਸਤਿਕਾਰ। ਸੋ ਇਹ ਸਾਡੀ ਪਾਰਟੀ ਦੇ ਵਿੱਚ ਅਸੀਂ ਸਤਿਕਾਰ ਵੀ ਦੇਵਾਂਗੇ। ਅਸੀਂ ਪਾਰਟੀ ਦੇ ਵਿੱਚ ਤੁਹਾਨੂੰ ਮਾਨ ਸਨਮਾਨ ਸੰਗਠਨ 'ਚ ਵੀ ਮਿਲੂਗਾ, ਸਰਕਾਰ 'ਚ ਵੀ।